ਹਾਏ ਭਾਬੀ, ਮੈਂ ਤਾਂ ਸੁੱਤੀ ਰਹਿ ਗਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਬਾਹਰ ਕਦੋਂ ਦਿਨ ਚੜ ਗਿਆ। ਤੇ ਲਿਆਓ, ਤੁਹਾਡੇ ਨਾਲ ਫਟਫਟ ਕੋਈ ਮੈਂ ਕੰਮ ਕਰਵਾ ਦੇਵਾਂ।
ਉਹ ਰੱਖ ਰਾਜਵਿੰਦਰ, ਚੱਲ ਕੋਈ ਗੱਲ ਨਹੀਂ, ਜੇ ਤੂੰ ਸੁੱਤੀ ਵੀ ਰਹਿ ਗਈ ਆ, ਹੁਣ ਉੱਠ ਗਈ ਆ ਨਾ, ਜਾ ਜਾ ਕੇ ਤੇ ਤਿਆਰ ਹੋ। ਮੈਂ ਲੱਗੀ ਆ ਤੇਰੇ ਕਾਲਜ ਖੜਨ ਵਾਸਤੇ ਰੋਟੀ ਵਾਲਾ ਟਿਫਨ ਤਿਆਰ ਕਰਨ, ਤੂੰ ਮਿੰਟ ਮਾਰ ਜਾ, ਅੱਗੇ ਬੜਾ ਲੇਟ ਹੋ ਗਈ ਆ।
ਉਹ ਭਾਬੀ, ਕੋਈ ਗੱਲ ਨਹੀਂ, ਜੇ ਕੋਈ ਮਾੜਾ ਮੋਟਾ ਕੰਮ ਹੈਗਾ ਤੇ ਲਿਆਓ ਕਰਾ ਦੇਣੀ, ਫੇਰ ਤਿਆਰ ਹੋ ਜਾਊਂਗੀ, ਹਜੇ ਕਾਲਜ ਦਾ ਟਾਈਮ ਹੈਗਾ ਵਾ।
ਉਹ ਜਦੋਂ ਮੈਂ ਕਹਿਣ ਡਈ ਮੈਂ ਸਾਰਾ ਘਰ ਦਾ ਕੰਮ ਕਰ ਲਿਆ, ਸਿਰਫ ਕਿਚਨ ਦਾ ਹੀ ਰਹਿ ਗਿਆ ਵਾ, ਉਹ ਵੀ ਤੇਰੇ ਤਿਆਰ ਹੁੰਦੇ ਹੁੰਦੇ ਹੋ ਜਾਣਾ ਵਾ। ਨਾਲੇ ਇੱਕ ਗੱਲ ਸੁਣ ਲਾ, ਹੁਣ ਸਾਰਾ ਘਰ ਦਾ ਕੰਮ ਮੈਂ ਹੀ ਕਰਿਆ ਕਰਨਾ ਵਾ, ਤੂੰ ਸਿਰਫ ਕਾਲਜ ਵੱਲ ਧਿਆਨ ਦੇਣਾ ਵਾ ਤੇ ਆਪਣੀ ਪੜ੍ਹਾਈ ਵੱਲ ਡੇਲੀ ਜਾਣਾ ਵਾ ਤੇ ਚੰਗੇ ਨੰਬਰ ਲੈ ਕੇ ਆਉਣੇ ਆ।
ਉਹ ਭਾਬੀ, ਪੜ੍ਹਾਈ ਪੜੂਈ 'ਚ ਤੇ ਮੈਂ ਇਦਾਂ ਦੀ ਆ, ਮੈਨੂੰ ਨੀ ਇੰਨਾ ਪੜ੍ਹਨਾ ਪੁੜਨਾ ਆਉਂਦਾ ਤੇ ਨਾਲੇ ਮੇਰਾ ਧਿਆਨ ਵੀ ਨਹੀਂ ਲੱਗਦਾ ਪੜ੍ਹਾਈ ਦੇ ਵਿੱਚ।
ਚੱਲ ਕੋਈ ਗੱਲ ਨਹੀਂ, ਜੇ ਤੂੰ ਰੀਝ ਲਾ ਕੇ ਪੜ੍ਹੇਂਗੀ ਨਾ, ਆਪੇ ਸਭ ਕੁਝ ਮਨ ਲੱਗ ਜਾਣਾ ਵਾ। ਤੂੰ ਬਸ ਪੜ੍ਹਾਈ ਵੱਲ ਧਿਆਨ ਦੇ, ਨੰਬਰ ਵਧੀਆ ਹੋਣੇ ਚਾਹੀਦੇ ਆ, ਨਹੀਂ ਤੇ ਤੇਰੀ ਕਲਾਸ ਬੜੀ ਲਾਉਣੀ ਆ ਮੈਂ।
ਭਾਬੀ, ਕਾਲਜ ਤੇ ਮੈਡਮਾਂ ਨਹੀਂ ਇੰਨਾ ਰੋਹ ਮਾਰਦੀਆਂ ਜਿੰਨਾ ਤੁਸੀਂ ਮੇਰੇ ਤੇ ਘਰੇ ਰੋਹ ਮਾਰਨ ਲੱਗ ਪਏ ਆ।
ਉਹ ਸ਼ਦਣੇ, ਮੈਂ ਤੇਰੇ ਭਲੇ ਵਾਸਤੇ ਹੀ ਕਹਿਣ ਡਈ ਆ, ਵਧੀਆ ਨੰਬਰ ਆਉਣਗੇ ਨਾ ਤੇ ਸਹੀ ਆ, ਅੱਗੇ ਜਾ ਕੇ ਪੜ੍ਹਾਈ ਕਰਨ ਚ ਸੌਖ ਹੋ ਜਾਂਦੀ ਆ, ਵਧੀਆ ਥਾਂ ਤੇ ਐਡਮਿਸ਼ਨ ਹੋ ਜਾਂਦੀ ਆ ਜੇ ਚੰਗੇ ਨੰਬਰ ਆਉਣ ਤੇ।
ਭਾਬੀ, ਵਧੀਆ ਨੰਬਰ ਲੈ ਕੇ ਕਰਨਾ ਵੀ ਕੀ ਆ, ਸਹੁਰੇ ਜਾ ਕੇ ਆਹ ਤੁਹਾਡੇ ਵਾਂਗੂ ਕੰਮ ਧੰਦਾ ਹੀ ਕਰਨਾ ਵਾ, ਕਿਹੜਾ ਨੌਕਰੀ ਹੱਥ 'ਚ ਫੜੀ ਜਿਹੜੀ ਨੌਕਰੀ ਮਿਲ ਜਾਣੀ ਆ।
ਕਿਸਮਤ ਦਾ ਕੋਈ ਪਤਾ ਹੁੰਦਾ ਵਾ, ਕਿਹੜੇ ਵੇਲੇ ਕੀ ਹੋ ਜਾਣਾ ਵਾ? ਜੇ ਕੀ ਪਤਾ ਤੂੰ ਹੁਣ ਹਾਸੇ ਚ ਕਹਿਣ ਡਈ ਆ, ਗਾਂਹ ਜਾ ਕੇ ਤੈਨੂੰ ਨੌਕਰੀ ਮਿਲ ਹੀ ਜਾਵੇ।
ਚਲੋ ਭਾਬੀ, ਤੁਹਾਡੀ ਜ਼ਬਾਨ ਸੁਲੱਖਣੀ ਹੋਵੇ। ਚਲੋ ਠੀਕ ਆ, ਮੈਂ ਹੁੰਨੀ ਆ ਫਿਰ ਤਿਆਰ ਜਾ ਕੇ।
ਚਲ ਹੁਣ ਮੈਂ ਦਵਾ ਦਵ ਰੋਟੀ ਪਾਣੀ ਤਿਆਰ ਕਰਕੇ ਟਿਫਨ ਪੈਕ ਕਰਦਾ ਇਹਦਾ।
ਨੀ ਧੀਏ, ਕਿੱਥੇ ਚੱਲੀ ਆ?
ਉਹ ਮੰਮੀ ਜੀ, ਬਾਹਰ ਕੱਪੜੇ ਸੁੱਕਣੇ ਪਾਏ ਨਾ ਸਟੈਂਡ ਤੇ, ਮੈਂ ਕਿਹਾ ਲਾਹ ਲਿਆਵਾਂ।
ਉਹ ਪੁੱਤ, ਕੋਈ ਨਹੀਂ, ਲੱਥ ਜਾਂਦੇ ਆ ਕੱਪੜੇ, ਮੈਂ ਲਾਹ ਲਿਆਵਾਂਗੀ, ਬਹਿ ਜਾ ਇੱਥੇ। ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਆ, ਥੱਕ ਜੇਂਗੀ।
ਉਹ ਮੰਮੀ ਜੀ, ਕੰਮ ਕਰਦਿਆਂ ਨੀ ਕੋਈ ਵੀ ਥਕਾਵਟ ਹੁੰਦੀ, ਨਾਲੇ ਜਦੋਂ ਮੈਂ ਕੰਮ ਕਰਦੀ ਰਹਿੰਦੀ ਆ, ਵਾਹਵਾ ਬਿਜੀ ਰਹਿੰਦੀ ਆ, ਵਿਹਲਿਆਂ ਨੂੰ ਤਾਂ ਘਰ ਖਾਣ ਨੂੰ ਪੈਂਦਾ ਵਾ ਆ। ਨਾਲੇ ਜਦੋਂ ਰਾਜਵਿੰਦਰ ਹੁੰਦੀ ਆ ਨਾ ਘਰ, ਵਾਹਵਾ ਰੌਣਕ ਜੀ ਲੱਗੀ ਰਹਿੰਦੀ ਆ, ਜਦੋਂ ਚੱਲ ਜਾਂਦੀ ਆ ਘਰ ਖਾਲੀ ਜਿਹਾ ਲੱਗਣ ਲੱਗ ਪੈਂਦਾ ਵਾ।
ਚੱਲ ਪੁੱਤ, ਹੁਣ ਉਹਦੇ ਪੇਪਰ ਵਾ, ਹੁਣ ਜਿੰਨੇ ਕੁ ਦਿਨ ਪੇਪਰ ਵਾ ਉਹਦੇ, ਓਨੇ ਦਿਨ ਤਾਂ ਉਹਨੇ ਕਾਲਜ ਜਾਣਾ ਹੀ ਜਾਣਾ ਵਾ। ਮੁੜ ਕੇ ਉਹਨੇ ਘਰੇ ਵਿਹਲੀ ਰਹਿਣਾ ਵਾ, ਨਾ ਆਏਗਾ ਤਾਂ ਮੁੜ ਕੇ ਕੋਈ ਉਹਨੂੰ ਸਿਲਾਈ ਸੁਲਾਈ ਸਿਖਾਲ ਦਾਂਗੇ।
ਮੰਮੀ ਜੀ, ਵਿਹਲੇ ਕਿਉਂ ਰੱਖਣਾ ਵਾ? ਨਾਲੇ ਤੁਸੀਂ ਅੱਗੇ ਪੜ੍ਹਾਇਓ। ਮੈਂ ਤਾਂ ਸਗੋਂ ਸੋਚਣ ਡਈ ਸੀ ਜਿੱਥੇ ਮੈਂ ਐਡਮਿਸ਼ਨ ਲਵਾਂਗੀ ਨਾ ਅੱਗੇ, ਮੇਰੇ ਨਾਲ ਹੀ ਰਾਜਵਿੰਦਰ ਵੀ ਜਾਊਗੀ।
ਤੂੰ ਵੀ ਐਡਮਿਸ਼ਨ ਲੈਣੀ? ਤੂੰ ਕਾਹਦੀ ਐਡਮਿਸ਼ਨ ਲੈਣੀ ਆ?
ਮੰਮੀ ਜੀ, ਹੁਣ ਤੁਸੀਂ ਝੂਠ ਨਾ ਬੋਲੋ ਤੇ ਨਾਲੇ ਆਪਣੀ ਗੱਲ ਤੋਂ ਮੁੱਕਰੋ ਨਾ।
ਨੀ ਕੁੜੀਏ, ਮੈਂ ਨੀ ਕਦੀ ਝੂਠ ਬੋਲਿਆ ਤੇ ਨਾ ਮੈਂ ਕਦੀ ਝੂਠੀ ਜ਼ਬਾਨ ਕਦੀ ਕਿਸੇ ਨਾਲ ਕੀਤੀ ਆ। ਤੂੰ ਕੱਲ ਦੀ ਛੋਕਰੀ ਧੱਕੇ ਨਾਲ ਹੀ ਮੈਨੂੰ ਝੂਠ ਬਣਾਈ ਜਾਣ ਡਈ ਆ, ਮੈਨੂੰ ਤੂੰ ਝੂਠੀ ਕਰੀ ਜਾਨੀ ਆ।
ਮੰਮੀ ਜੀ, ਏਦਾਂ ਨਾ ਕਹੋ, ਮੈਂ ਤੇ ਬੜੀ ਆਸ ਨਾਲ ਆਈ ਸੀ ਕਿ ਮੈਂ ਚੱਲ ਪੜ੍ਹਾਈ ਕਰਨੀ ਮੈਂ ਅੱਗੇ, ਇਸੇ ਲਈ ਤੇ ਮੈਂ ਇੱਥੇ ਆਈ ਆ ਵਿਆਹ ਕਰਾ ਕੇ। ਤੁਸੀਂ ਮੇਰੀ ਮਜਬੂਰੀ ਸਮਝੋਗੇ।
ਨੀ ਚੁੱਪ ਕਰਕੇ ਬਹਿ ਜਾ, ਐਵੇਂ ਨਾ ਬਹੁਤੀਆਂ ਗੱਲਾਂ ਕਰੀ ਜਾ, ਐਵੇਂ ਬੋਲੀ ਜਾਨੀ ਆ ਤੂੰ। ਪੜ੍ਹਾਈ ਕਰਾਉਣੀ ਆ ਤੈਨੂੰ, ਅੱਗੇ ਤੂੰ ਪੜ੍ਹਾਈ ਘੱਟ ਕੀਤੀ ਆ?
ਅੱਗੇ ਪੜ੍ਹਾਈ ਕਰਨੀ ਮੰਮੀ ਜੀ ਮੈਂ, ਕੀ ਪਤਾ ਪੜ੍ਹਾਈ ਕਰਕੇ ਮੈਨੂੰ ਚੰਗੀ ਨੌਕਰੀ ਮਿਲ ਜੇ। ਮੈਂ ਤੇ ਤਾਂ ਡਈ ਆ ਕਹਿਣ।
ਆਹੋ। ਬਹੁਤ ਇੱਥੇ ਮੈਂ ਨੀ ਨੌਕਰੀਆਂ ਹੱਥਾਂ 'ਚ ਫੜੀਆਂ ਵਾਂ ਕਿ ਜਿਹੜੀ ਨੌਕਰੀ ਤੈਨੂੰ ਮਿਲ ਜਾਣੀ। ਚੁੱਪ ਕਰਕੇ ਤੇ ਘਰ ਦਾ ਕੰਮ ਕਰਿਆ ਕਰ ਜਿਹੜਾ ਕਰਨ ਵਾਲਾ ਵਾ।
ਨੀ ਕੁੜੀਏ।
ਜੇ ਤੇ ਤੈਨੂੰ ਕੋਈ ਕੰਮ 'ਚ ਕਮੀ ਦੇਖਦੀ ਆ ਤੇ ਫੇਰ ਸਾਨੂੰ ਦੱਸ। ਮੈਂ ਤੇ ਆਵੇ ਤੈਨੂੰ ਮਾੜੀ ਘੜੀ ਨੂੰ ਆਪਣੇ ਕੋਲ ਬਾਹਲ ਲਿਆ ਵਾ, ਐਵੇਂ ਰੋਈ ਜਾਨੀ ਆ।
ਭਾਬੀ, ਕੀ ਗੱਲ ਆ, ਬਾਹਰ ਬੈਠੇ ਆ, ਕੀ ਹੋਇਆ ਵਾ?
ਕੁਛ ਨਹੀਂ ਹੋਇਆ ਰਾਜਵਿੰਦਰ।
ਤਾਂ ਵੀ ਕੀ ਗੱਲ ਹੋਈ, ਬੜੇ ਸਾਈਡ ਜੀ ਆ?
ਨਹੀਂ ਨਹੀਂ, ਕੁਛ ਨਹੀਂ ਹੋਇਆ।
ਮੰਮੀ, ਕੀ ਗੱਲ ਹੋਈ ਆ? ਤੁਸੀਂ ਇੱਥੇ ਬੈਠੇ, ਭਾਬੀ ਬਾਹਰ ਬੈਠੀ ਆ, ਕੀ ਹੋਇਆ ਵਾ?
ਗੱਲ ਕੀ ਹੋਣੀ ਆ, ਐ ਪਖੰਡ ਜੇ ਕਰੀ ਜਾਂਦੀ ਆ, ਮੈਨੂੰ ਪੜ੍ਹਾਈ ਕਰਾਓ, ਪੜ੍ਹਾਈ ਕਰਾਓ। ਹੁਣ ਇਹਨੇ ਪੜ੍ਹਾਈ ਕਰਨੀ ਆ?
ਤੇ ਫਿਰ ਕੀ ਹੋ ਗਿਆ ਮੰਮੀ, ਪੜ੍ਹਾਈ ਕਰ ਲੂਗੀ।
ਕਾਹਦੇ ਵਾਸਤੇ? ਕਰ ਲਈ ਪੜ੍ਹਾਈ ਹੁਣ ਬਥੇਰੀ, ਹੁਣ ਘਰ ਦਾ ਕੰਮ ਕਰ ਨਹੀਂ ਕਰਨਾ।
ਲੈ ਮੰਮੀ, ਜੇ ਇਹੀ ਗੱਲ ਕਰਨੀ ਸੀ ਤੇ ਤੁਸੀਂ ਪਿਆਰ ਨਾਲ ਕਹਿ ਦਿੰਦੇ, ਖਾਣ ਕਿਉਂ ਪੈ ਗਿਆ ਅੱਗਿਓਂ? ਅਗਲੇ ਨੂੰ ਪਿਆਰ ਨਾਲ ਸਮਝਾਓ, ਅਗਲਾ ਸਮਝ ਜਾਂਦਾ ਵਾ। ਜਦੋਂ ਅਗਲੇ ਅਗਲੇ ਨੂੰ ਕੁੱਦ ਕੁੱਦ ਪੈਣਾ, ਅਗਲੇ ਨੂੰ ਤਾਂ ਗੁੱਸਾ ਆਉਣਾ ਹੀ ਆ ਨਾ ਫਿਰ।
ਉਹ ਜਾ ਜਾ, ਜਾ ਕੇ ਤੇ ਲੀੜਾ ਲੱਤਾ ਲਾ ਤੇ ਲੰਗਰ ਪਾਣੀ ਖਾ ਤੇ ਕੋਈ ਕੰਮ ਧੰਦਾ ਕਰ ਤੂੰ ਵੀ, ਐਵੇਂ ਬਹੁਤੀ ਹਮਾਇਤ ਨਾ ਬਣ ਉਹਦੀ।
ਮੰਮੀ, ਹਮੈਂਤਣ ਕਿਉਂ ਨਾ ਬਣਾ? ਅਕਸਰ ਮੇਰੀ ਭਾਬੀ ਆ, ਹਜੇ ਵਿਆਹੀ ਆਈ ਨੂੰ ਉਹਨੂੰ ਕਿੰਨੇ ਕੁ ਦਿਨ ਹੋਏ ਆ, ਤੇ ਤੁਸੀਂ ਆਉਂਦੇ ਉਹਦੇ ਨਾਲ ਆਹ ਕੰਮ ਕਰਨੇ ਸ਼ੁਰੂ ਵੀ ਕਰਤੇ ਆ।
ਨਹੀਂ ਜਾ, ਚੁੱਪ ਕਰਕੇ ਬਹਿ, ਮੈਂ ਨਿਆਣੀ ਆ, ਮੈਨੂੰ ਨੀ ਬੜਾ ਪਤਾ ਆ। ਮੈਂ ਤਾਂ ਆਖਿਆ ਕੁੜੀ ਕੰਮ ਧੰਦੇ ਵਾਲੀ ਹੋਣੀ ਆ, ਮੈਨੂੰ ਕੀ ਪਤਾ ਵਾ ਇਹ ਤੇ ਜਮਾ ਹੀ ਨਕੱਲੀ ਆ ਤੇ।
ਮੰਮੀ, ਕਿਉਂ ਨਗੱਲੀ ਆ? ਸਾਰਾ ਤੇ ਵਿਚਾਰੀ ਭਾਬੀ ਕੰਮ ਕਰਦੀ ਆ। ਅੱਜ ਸਵੇਰੇ ਉਹਨੇ ਮੈਨੂੰ ਇੱਕ ਕੰਮ ਨਹੀਂ ਕਰ ਦਿੱਤਾ, ਸਾਰਾ ਕੰਮ ਕਰ ਲਿਆ, ਤੇ ਤੁਸੀਂ ਹੁਣ ਏਦਾਂ ਕਹਿਣ ਡੇ ਆ। ਜੇ ਉਹਦਾ ਜੀ ਆ, ਪੜਨ ਨੂੰ ਦਿਲ ਕਰਦਾ ਵਾ, ਤੇ ਤੁਸੀਂ ਉਹਨੂੰ ਪਾ ਦਿਓ ਹਾਂ ਕਾਲਜ, ਫਿਰ ਕੀ ਹੋ ਜਾਂਦਾ? ਅਸੀਂ ਇਕੱਠੀਆਂ ਚੱਲ ਜਿਆ ਕਰਾਂਗੀਆਂ ਤੇ ਇਕੱਠੀਆਂ ਹੀ ਆ ਜਿਆ ਕਰਾਂਗੀਆਂ।
ਨਹੀਂ, ਮੈਂ ਨੀ ਕਿਸੇ ਕਾਲਜ ਕੂਲਜ ਉਹਨੂੰ ਪਾਉਣਾ ਤੇ ਨਾ ਮੈਂ ਕਰਾਉਣੀ ਉਹ ਪੜ੍ਹਾਈ। ਤੈਨੂੰ ਮੈਂ ਗੱਲ ਦੱਸਾਂ, ਠੀਕ ਵਾ ਨਾ? ਹੁਣ ਜਿਹੜੇ ਕੰਮ ਵਾਸਤੇ ਵਿਆਹ ਕੀਤਾ ਵਾ ਉਹ ਕੰਮ ਕਰੇ, ਮੇਰੇ ਕੋਲ ਨੀ ਕਿ ਕੰਮ ਧੰਦੇ ਹੁੰਦੇ।
ਤੇ ਇੰਨਾ ਵੀ ਮੰਮੀ ਗੱਲ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਆਹੋ, ਨਹੀਂ ਨਹੀਂ, ਮੇਰੇ ਨਾਲ ਨੀ ਕੋਈ ਫਾਇਦਾ, ਜਾ ਜਾ ਚੁੱਪ ਕਰਕੇ।
ਤੁਸੀਂ ਤੇ ਸੋਨੀ ਗਿਰਨੀ ਨਹੀਂ ਹੁੰਦੀ ਕਿਸੇ ਦੀ।
ਸੁਣੀਆਂ ਵਾ ਮੈਂ ਬਥੇਰੀਆਂ, ਤੂੰ ਬਹੁਤੀ ਸਿਆਣੀ ਨਾ ਬਣਿਆ ਕਰ ਚੰਗਾ। ਇਹਨੂੰ ਜ਼ਿਆਦੀਆਂ ਕੋਈ ਗੱਲਾਂ ਆਉਂਦੀਆਂ, ਮੈਂ ਤਾਂ ਨਿਆਣੀ ਆ, ਮੈਨੂੰ ਨੀ ਬੜਾ ਪਤਾ। ਸਾਡੇ ਕੋਲ ਨੀ ਖਰਚੇ ਖੁਰਚੇ ਹੁੰਦੇ ਹੁਣ ਪੜ੍ਹਾਈਆਂ ਤੇ, ਪੜ੍ਹਾਈ ਚੜੀ ਆ ਇੱਥੇ।
ਭਾਬੀ।
ਬਹਿ ਜਾ ਰਾਜਵਿੰਦਰ, ਮੈਂ ਰੋਟੀ ਲੈ ਕੇ ਆਉਣੀ ਤੇਰੇ ਲਈ।
ਨਹੀਂ ਨਹੀਂ ਭਾਬੀ, ਮੈਂ ਰੋਟੀ ਨਹੀਂ ਖਾਣੀ, ਮੈਂ ਨਾ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਇੱਕ।
ਮੈਂ ਤੇ ਆਪ ਤੇਰੇ ਨਾਲ ਗੱਲ ਕਰਨੀ ਸੀ। ਦੁਪਹਿਰੇ ਨਾ ਮੈਂ ਮੰਮੀ ਨੂੰ ਕਿਹਾ ਸੀ ਕਿ ਮੈਂ ਪੜ੍ਹਾਈ ਕਰਨੀ ਆ ਤੇ ਅੱਗੇ ਐਡਮਿਸ਼ਨ ਲੈਣਾ ਚਾਹੁੰਦੀ ਆ, ਤੇ ਮੈਂ ਬਸ ਇੰਨੀ ਗੱਲ ਆਖੀ ਤੇ ਮੰਮੀ ਮੈਨੂੰ ਗਾੜੀਆਂ ਪੁੱਠਾ ਬੋਲਣ ਲੱਗ ਪਏ। ਦੱਸ ਮੇਰਾ ਕੋਈ ਕਸੂਰ ਹੀ ਇਹਦੇ 'ਚ?
ਭਾਬੀ, ਕਸੂਰ ਤੇ ਤੇਰਾ ਕੋਈ ਨਹੀਂ ਆ। ਦੱਸ ਭਾਬੀ, ਹੁਣ ਤੇਰਾ ਵਿਆਹ ਹੋ ਗਿਆ, ਹੁਣ ਤੁਸੀਂ ਕਿੱਥੇ ਪੜ੍ਹਨਾ ਵਾ? ਨਾਲੇ ਮੰਮੀ ਦੀ ਨਜ਼ਰਾਂ ਦੇ ਵਿੱਚ ਇਹੀ ਆ ਵੀ ਇੱਕ ਵਾਰੀ ਨੂੰਹ ਧੀ ਵਿਆਹ ਲਿਆਂਦੀ ਨਾ, ਉਹ ਘਰ ਦਾ ਕੰਮ ਕਰੇ, ਪੜ੍ਹਾਈਆਂ ਪੜੂਈਆਂ ਨਹੀਂ ਕਰਾਉਣੀਆਂ ਹੈਗੀਆਂ। ਤੇ ਸਾਡੀ ਮੰਮੀ ਦਾ ਸੁਭਾਅ ਥੋੜਾ ਜਿਹਾ ਇਦਾਂ ਦਾ ਹੀ ਆ।
ਪਰ ਰਾਜਵਿੰਦਰ, ਇਹ ਕਿੱਥੇ ਲਿਖਿਆ, ਕਿਹੜੀ ਕਿਤਾਬ 'ਚ ਲਿਖਿਆ ਵਾ ਕਿ ਕੁੜੀ ਵਿਆਹ ਤੋਂ ਬਾਅਦ ਪੜ੍ਹ ਨਹੀਂ ਸਕਦੀ?
ਭਾਬੀ, ਲਿਖਿਆ ਤੇ ਕਿਸੇ ਕਿਤਾਬ 'ਚ ਨਹੀਂ ਹੈਗਾ, ਪਰ ਤੁਹਾਨੂੰ ਪਤਾ ਵਾ ਆ ਪੜਾਈਆਂ ਪੜੂਈਆਂ ਵਿਆਹ ਤੋਂ ਪਹਿਲਾਂ ਹੀ ਚੱਲਦਾ ਕੰਮ ਆ। ਬਾਅਦ ਵਿੱਚ ਜੇ ਤੇ ਕਿਸੇ ਸਹੁਰੇ ਚਾਹੁਣ ਤੇ ਪੜ੍ਹਾ ਲੈਂਦੇ ਆ, ਜੇ ਨਹੀਂ ਚਾਹੁੰਦੇ ਤੇ ਫਿਰ ਘਰ ਦਾ ਕੰਮ ਕਰਨਾ ਪੈਂਦਾ। ਹੁਣ ਇਹਦੇ 'ਚ ਭਾਬੀ ਕੀ ਹੋ ਸਕਦਾ ਵਾ?
ਮੰਨਦੀ ਆ ਮੈਂ ਕਿ ਘਰ ਦੇ ਪ੍ਰਤੀ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਪਰ ਜੇ ਮੈਂ ਕਹਿਣ ਡਈ ਆ ਮੈਂ ਜ਼ਿੰਮੇਵਾਰੀਆਂ ਸਾਰੀਆਂ ਨਿਭਾਉਂਗੀ, ਉਹਦੇ ਨਾਲ ਨਾਲ ਪੜ੍ਹਾਈ ਵੀ ਕਰੂੰਗੀ, ਫਿਰ ਦੱਸ ਇਹ ਚ ਭਲਾ ਮੰਮੀ ਨੂੰ ਗੁੱਸੇ ਹੋਣ ਵਾਲੀ ਕਿਹੜੀ ਗੱਲ ਸੀ? ਨਾਲੇ ਪਹਿਲਾਂ ਆਪ ਹੀ ਕਿਹਾ ਸੀਗਾ ਕਿ ਵੀ ਅਸੀਂ ਪੜ੍ਹਾਈ ਕਰਾਵਾਂਗੇ ਤੇ ਹੁਣ ਆਪਣੀ ਗੱਲ ਤੋਂ ਮੁੱਕਰੀ ਜਾਣ ਡੇ ਆ।
ਵੇਖ ਭਾਬੀ, ਜਿੱਥੋਂ ਤੱਕ ਮੰਮੀ ਨੂੰ ਮੈਂ ਜਾਣਦੀ ਆ ਨਾ, ਮੰਮੀ ਛੇਤੀ ਕਿਤੇ ਕਿਸੇ ਨਾਲ ਵਾਅਦਾ ਨਹੀਂ ਕਰਦੇ, ਤੇ ਜੇ ਕਿਸੇ ਨਾਲ ਵਾਅਦਾ ਕਰਨ ਨਾ ਤੇ ਉਹ ਪੂਰਾ ਵੀ ਕਰਦੇ ਆ। ਤੇ ਜੇ ਕੋਈ ਏਦਾਂ ਦੀ ਗੱਲਬਾਤ ਹੋਈ ਵੀ ਹੋਊਗੀ ਤੇ ਮੈਂ ਮੰਮੀ ਨੂੰ ਪੁੱਛ ਲੂੰਗੀ। ਤੇ ਮੈਨੂੰ ਤਾਂ ਲੱਗਦਾ ਵਾ ਜਿੱਥੋਂ ਤੱਕ ਵੀ ਤੁਹਾਡੇ ਘਰਦਿਆਂ ਨੂੰ ਕੋਈ ਭੁਲੇਖਾ ਲੱਗਾ ਵਾ, ਉਹਨਾਂ ਨੇ ਤੁਹਾਨੂੰ ਕੋਈ ਝੂਠ ਬੋਲਿਆ ਵਾ। ਤੇ ਜੇ ਤੁਸੀਂ ਕਹਿੰਦੇ ਆ ਤੇ ਮੈਂ ਇੱਕ ਵਾਰੀ ਨਾ ਮੰਮੀ ਨਾਲ ਜ਼ਰੂਰ ਗੱਲ ਕਰਕੇ ਵੇਖੂੰਗੀ, ਮੰਮੀ ਦਾ ਜਰਾ ਕੋਈ ਗੁੱਸਾ ਸ਼ਾਂਤ ਹੋ ਲੈਣ ਦਿਓ। ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਰ, ਕਿਹੜੀ ਗੱਲ ਕਰਨੀ ਆ?
ਮੈਨੂੰ ਇਹ ਦੱਸੋ ਪਹਿਲਾਂ, ਜੇ ਤੁਸੀਂ ਭਾਬੀ ਨੂੰ ਹਾਂ ਕੀਤੀ ਸੀ ਪੜ੍ਹਾਈ ਦੀ ਤੇ ਹੁਣ ਮੁੱਕਰਦੇ ਕਿਉਂ ਪਏ ਆ?
ਨਹੀਂ, ਮੈਂ ਕਿਹੜੇ ਵੇਲੇ ਉਹਨੂੰ ਹਾਂ ਕੀਤੀ ਆ? ਮੈਂ ਤੇ ਹਾਂ ਉਹਨੂੰ ਕੀਤੀ ਨਹੀਂ ਗੀ।
ਤੇ ਜੇ ਤੁਸੀਂ ਹਾਂ ਨਹੀਂ ਕੀਤੀ ਤੇ ਫਿਰ ਭਾਬੀ ਕਹਿੰਦੀ ਕਿਉਂ ਆ?
ਮੈਨੂੰ ਸਭ ਯਾਦ ਵਾ ਕਿ ਮੈਂ ਕਿਹੜੀ ਗੱਲ ਕੀਤੀ ਤੇ ਕਿਹੜੀ ਨਹੀਂ ਕੀਤੀ। ਭਾਬੀ ਤੇ ਜਾਣ ਕੇ ਮਾਰੀ ਜਾਣ ਰਹੀ ਆ। ਮੈਂ ਤਾਂ ਆਖਾਂ ਕਲੇਸ਼ ਹਟ ਗਿਆ ਵਾ, ਪਰ ਕਲੇਸ਼ ਤੇ ਉੱਥੇ ਦਾ ਉੱਥੇ ਹੀ ਆ।
ਮੰਮੀ, ਕਲੇਸ਼ ਦੀ ਗੱਲ ਕੀ ਕਰਨੇ ਤੁਸੀਂ? ਮੈਨੂੰ ਲੱਗਦਾ ਪੱਕਾ ਤੁਹਾਨੂੰ ਚੇਤਾ ਭੁੱਲ ਗਿਆ, ਤੁਹਾਨੂੰ ਗੱਲਾਂ ਚੇਤੇ ਭੁੱਲ ਵੀ ਜਾਂਦੀਆਂ ਵਾ।
ਨਹੀਂ, ਮੈਨੂੰ ਨੀਗਾ ਚੇਤਾ ਭੁੱਲਦਾ, ਮੈਂ ਨਿਆਣੀ ਆ, ਮੈਨੂੰ ਨਹੀਂ ਪਤਾ ਕਿਹੜੀ ਗੱਲ ਕੀਤੀ ਤੇ ਕਿਹੜੀ ਨਹੀਂ ਕੀਤੀ। ਏਦਾਂ ਕਰਦੀ ਆ, ਇਹਦੇ ਪੇਕੇ ਲਾਉਣੀ ਆ ਫੋਨ, ਉਹਨਾਂ ਨੂੰ ਕਹਿੰਦੀ ਆ ਵੀ ਆ ਵੇਖੋ ਤੁਹਾਡੀ ਕੁੜੀ ਕਿਹੜੇ ਲੱਛਣ ਕਰਦੀ ਫਿਰਦੀ ਆ।
ਮੰਮੀ, ਐਡੀ ਵੱਡੀ ਗੱਲ ਨਹੀਂ ਹੈਗੀ ਜਿੱਡੀ ਤੁਸੀਂ ਵਧਾਉਣ ਡਏ ਆ। ਰਹਿਣ ਦੋ, ਉਹਦੇ ਪੇਕੇ ਫੋਨ ਨਾ ਲਾਇਓ, ਗੱਲ ਵੱਧ ਜਾਣੀ ਆ।
ਤੂੰ ਪਰੇ ਹੋ, ਤੂੰ ਮੈਨੂੰ ਗੱਲ ਕਰਨ ਦੇ। ਵਾਧੀ ਆ ਜਿਹੜੀ ਗੱਲ ਵਾਧੀ ਆ, ਮੈਨੂੰ ਐਡਾ ਡਰ ਨਹੀਂਗਾ ਪਿਆ।
ਨਾ ਮੰਮੀ ਨਾਲ ਵੀ ਗੱਲ ਕਰਨ ਦਾ ਕੋਈ ਫਾਇਦਾ ਵਾ? ਮੰਮੀ ਨੇ ਵੀ ਗੱਲ ਵਧਾ ਛੱਡਣੀ ਆ। ਏਦਾਂ ਕਰਦੀ ਆ, ਵੀਰ ਨੂੰ ਸੱਦ ਕੇ ਲਿਆਉਂਦੀ ਆ, ਨਹੀਂ ਤੇ ਇੱਥੇ ਨਾ ਹੋਰ ਨਾ ਹੋਰ ਹੀ ਕੋਈ ਸਿਆਪਾ ਪੈ ਜਾਣਾ ਈ ਓ। ਵੀਰ, ਤੂੰ ਇੱਥੇ ਪੱਠੇ ਪਾਈ ਜਾ, ਉਧਰ ਵੇਖ ਕੀ ਬਣਿਆ ਵਾ, ਤੈਨੂੰ ਕੋਈ ਪਤਾ ਵਾ?
ਕੀ ਹੋਇਆ ਵਾ?
ਨਾ ਤੈਨੂੰ ਪਤਾ ਹੀ ਨਹੀਂ ਹੈਗਾ, ਮੈਨੂੰ ਕਾਲਜੋਂ ਆਣ ਕੇ ਪਤਾ ਲੱਗ ਗਿਆ ਵੀ ਕੀ ਗੱਲ ਹੋਈ ਤੇ ਕੀ ਨਹੀਂ। ਤੈਨੂੰ ਸਵੇਰ ਦਾ ਘਰ 'ਚ ਬੈਠੇ ਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ ਵਾ?
ਨਹੀਂ, ਮੈਨੂੰ ਤਾਂ ਨਹੀਂ ਕਿਸੇ ਗੱਲ ਦਾ ਵੀ ਪਤਾ।
ਤੈਨੂੰ ਭਾਬੀ ਨੇ ਪੜ੍ਹਾਈ ਵਾਲੀ ਗੱਲ ਦੱਸੀ ਸੀ?
ਆਹ ਪੜ੍ਹਾਈ ਵੱਲੋਂ ਤੇ ਡੇ ਸੀ ਗੱਲ ਕਰਨ।
ਬਸ ਉਸੇ ਗੱਲ ਦਾ ਹੁਣ ਮੰਮੀ ਦੇ ਨਾਲ ਨਾ ਕਲੇਸ਼ ਪੈ ਗਿਆ ਵਾ, ਮੰਮੀ ਨਾਲ ਤੇ ਭਾਬੀ ਦਾ। ਮੰਮੀ ਲੱਗੀ ਉਹਦੇ ਪੇਕੇ ਫੋਨ ਕਰਨ ਤੇ ਮੰਮੀ ਨੇ ਹੋਰ ਗੱਲ ਵਧਾ ਦੇਣੀ ਆ।
ਤੇ ਕੀ ਮੰਮੀ ਕੀ ਕਹਿੰਦੀ, ਨਹੀਂ ਪੜਾਉਣਾ ਉਹਨੂੰ?
ਮੈਨੂੰ ਕੀ ਪਤਾ ਹੁਣ, ਮੰਮੀ ਕਹਿੰਦੀ ਮੈਂ ਤਾਂ ਕੋਈ ਏਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ ਤੇ ਮੈਂ ਨਹੀਂ ਪੜ੍ਹਨੇ ਪਾਉਣੀ। ਤੇ ਮੈਂ ਗੱਲ ਕੀਤੀ ਹੈ ਮੰਮੀ ਨਾਲ ਵੀ ਚੱਲ ਕੋਈ ਗੱਲ ਨਹੀਂ, ਪੜ੍ਹਨੇ ਪਾ ਦਿੰਨੇ ਆ, ਤੇ ਮੰਮੀ ਕਹਿੰਦੀ ਇਹਦੇ ਨਵੇਂ ਡਰਾਮੇ, ਮੈਂ ਲਾਉਣੀ ਆ ਇਹਦੀ ਮਾਂ ਨੂੰ ਫੋਨ ਤੇ ਕਰਦੀ ਆ ਗੱਲਬਾਤ, ਹੁਣ ਗੱਲ ਵੱਧ ਜਾਣੀ ਆ।
ਆਹੋ, ਉਦੋਂ ਵੀ ਮੇਰੇ ਨਾਲ ਵੀ ਡੇ ਸੀ ਗੱਲ ਕਰਨ, ਆਂਦੀ ਕਿ ਵਿਚੋਲਿਆਂ ਨੇ ਕਿਹਾ ਹੈਗਾ ਵੀ ਮੈਂ ਗੱਲ ਕੀਤੀ ਅਸੀਂ ਵੀ ਪੜਾਉਣਾ ਵਾ ਗਾੜੀ, ਤੇ ਮੇਰੇ ਨਾਲ ਡੇ ਸੀ ਗੱਲ ਕਰਨ ਵੀ ਤੁਸੀਂ ਕਿਹਾ, ਮੈਂ ਤਾਂ ਕਿਹਾ ਨਹੀਂ ਕੁਛ ਵੀ, ਮੇਰੇ ਨਾਲ ਤੇ ਇਹੋ ਜਿਹੀ ਕੋਈ ਗੱਲ ਹੋਈ ਨਹੀਂ। ਮੰਮੀ ਨਾਲ ਮੈਂ ਕਿਹਾ ਸ਼ਾਇਦ ਹੋਈ ਹੋਵੇ, ਤਦ ਕਰਕੇ ਫਿਰ ਉਹਨੇ ਮੰਮੀ ਨੂੰ ਪੁੱਛਿਆ ਹੋਣਾ ਤੇ ਮੰਮੀ ਨੇ ਕਹਿੰਦੀ ਹੋਣੀ ਵੀ ਮੇਰੇ ਨਾਲ ਤੇ ਗੱਲ ਹੋਈ ਨਹੀਂ, ਇਸੇ ਗੱਲੋਂ ਲੜਾਈ ਹੋਈ ਹੋਣੀ ਫਿਰ।
ਮੰਮੀ ਨਾਲ ਉਹੀ ਤੇ ਗੱਲ ਆ, ਮੈਂ ਮੰਮੀ ਨਾਲ ਗੱਲ ਕੀਤੀ ਆ, ਮੰਮੀ ਕਹਿੰਦੀ ਮੇਰੇ ਨਾਲ ਕਿਸੇ ਦੀ ਕੋਈ ਗੱਲ ਨਹੀਂ ਹੋਗੀ। ਮੈਂ ਕਿਹਾ ਵੀ ਸ਼ਾਇਦ ਤੁਹਾਨੂੰ ਚੇਤਾ ਭੁੱਲ ਗਿਆ ਵੇ। ਨਾ, ਕਹਿੰਦੀ ਮੈਨੂੰ ਕੋਈ ਚੇਤਾ ਭੁੱਲਿਆ ਵਾ ਵੀ ਮੈਂ ਇਹਨੂੰ ਪੜ੍ਹਨੇ ਨਹੀਂ ਪਾਉਣਾ ਹੈਗਾ। ਤੇ ਹੁਣ ਵੇਖ ਲਓ ਫਿਰ ਕਿੱਦਾਂ ਹੋਣਾ ਤੇ ਕਿੱਦਾਂ ਨਹੀਂ।
ਚੱਲ ਕੋਈ ਨਹੀਂ, ਪੁੱਛ ਲੈਂਦੇ ਆ ਮੰਮੀ ਨੂੰ।
ਇਹ ਢਿੱਲੇ ਤੇ ਬਣ ਗਿਆ ਨਹੀਂ, ਗੱਲ ਸੁਣੀ ਜਾ ਕੇ ਤੇ ਗੱਲ ਕਰੋ ਚੱਜ ਨਾਲ।
ਉਹ ਕਰ ਲੈਨੇ, ਕੋਈ ਨਹੀਂ।
ਤੁਹਾਨੂੰ ਤਾਂ ਕੋਈ ਫਿਕਰ ਨਹੀਂ ਹੈਗਾ, ਮੈਨੂੰ ਫਿਕਰ ਵਾ।
ਲੜਾਈ ਥੋੜੀ ਪਾਉਣੀ ਆ ਹੁਣ ਘਰ।
ਹੈਂ, ਪੂਨਮ ਦੀ ਸੱਸ ਦਾ ਫੋਨ, ਇਹਨਾਂ ਨੂੰ ਭਲਾ ਕੀ ਕੰਮ ਪੈ ਗਿਆ? ਹੈਲੋ।
ਮੇਰੀ ਕਿਹੜੀ ਵੇਲੇ ਤੁਹਾਡੇ ਨਾਲ ਗੱਲ ਹੋਈ ਵੀ ਮੈਂ ਤੁਹਾਡੀ ਕੁੜੀ ਨੂੰ ਪੜ੍ਹਾਈ ਕਰਾਉਂਗੀ? ਇੱਥੇ ਪਖੰਡ ਕਰਦੀ ਫਿਰਦੀ ਆ, ਮੈਨੂੰ ਪੜ੍ਹਾਈ ਕਰਾਓ। ਮੈਂ ਕੋਈ ਇਹਨੂੰ ਪੜ੍ਹਾਈ ਪੜੂਈ ਨਹੀਂ ਕਰਾਉਣੀ, ਠੀਕ ਆ ਨਾ?
ਮਾਸੀ ਜੀ, ਕੀ ਹੋਇਆ ਵਾ?
ਇਹ ਤੇ ਮੈਨੂੰ ਕਹਿਣ ਡਈ ਆ ਵੀ ਤੂੰ ਝੂਠ ਬੋਲਦੀ ਆ, ਤੇ ਮੈਂ ਨਹੀਂ ਕਦੀ ਝੂਠ ਬੋਲਿਆ। ਕਹਿੰਦੀ ਮੇਰੀ ਤੁਹਾਡੇ ਪੇਕਿਆਂ ਨਾਲ ਗੱਲ ਹੋਈ ਸੀ, ਤੁਸੀਂ ਕਿਹਾ ਸੀ ਵੀ ਮੈਂ ਪੜ੍ਹਾਈ ਇਹਨੂੰ ਕਰਾਉਂਗੀ, ਤੇ ਜੇ ਇਹਨੂੰ ਪੜ੍ਹਾਈ ਦਾ ਜ਼ਿਆਦਾ ਹੀ ਸ਼ੌਂਕ ਵਾ ਨਾ ਤੇ ਇਹਨੂੰ ਲੈ ਜਾਓ, ਇਹਨੂੰ ਪੜ੍ਹਾ ਲਿਖਾ ਕੇ ਨਾ ਜਦੋਂ ਇਹ ਕਹੇਗੀ ਨਾ ਵੀ ਮੇਰੀ ਪੜ੍ਹਾਈ ਪੂਰੀ ਹੋ ਗਈ ਆ, ਉਦੋਂ ਇਹਨੂੰ ਛੱਡ ਦਿਓ। ਮੇਰੇ ਕੋਲ ਤਾਂ ਨਹੀਂ ਜੇ ਪੜ੍ਹਾਈਆਂ ਹੁੰਦੀਆਂ ਤੇ ਨਾ ਮੈਂ ਕਰਾਉਣੀ ਜੇ।
ਕੋਈ ਨਹੀਂ ਮਾਸੀ ਜੀ, ਤੁਸੀਂ ਕਦੋਂ ਇੰਨਾ ਗੁੱਸੇ ਚ ਆਉਂਦੇ ਆ? ਓਏ ਡਈ ਆ ਕਮਲੀਆ ਲਾਉਣ, ਅਸੀਂ ਨਾ ਇਹਨੂੰ ਆਣ ਕੇ ਸਮਝਾਉਨੇ ਆ।
ਰਘਬੀਰ, ਕਿੰਨੇ ਦਿਨ ਹੋ ਗਏ ਕੁੜੀ ਦੇ ਵਿਆਹ ਨੂੰ, ਤੇ ਏਦਾਂ ਕਰਨਾ ਸੀ, ਫੇਰਾ ਫੂਰਾ ਮਾਰ ਕੇ ਆਉਣਾ ਸੀ, ਵੇਖਣਾ ਤੇ ਸਹੀ ਸੀ।
ਉਹ ਮੰਮੀ ਜੀ ਤੇ ਮੇਰਾ ਵੀ ਬੜਾ ਕਰਦਾ ਹੈ ਜਾਣ ਨੂੰ, ਪਰ ਇੱਕ ਆ ਬੱਦਲ ਨਹੀਂ ਖੜਾ ਛੱਡਣ ਦਿਆ, ਰੋਜ਼ ਤੇ ਮੀਂਹ ਆ ਜਾਂਦਾ ਵਾ।
ਬੱਦਲ ਤਾਂ ਹੁਣ ਏਦਾਂ ਹੀ ਰਹਿਣਾ, ਕਿਤਾ ਕਿੰਨੇ ਦਿਨ ਰਹਿਣਾ ਕਿੰਨੇ ਦਿਨ ਨਹੀਂ। ਤੇ ਪੁੱਤ ਜਾਓ ਮਿਲ ਕੇ ਆਓ ਉਹਨੂੰ, ਤੇ ਨਾਲੇ ਏਦਾਂ ਕਰੋ ਫੋਨ ਫਾਨ ਜਾਂ ਕਰਕੇ ਜਾਂ ਮਿਲ ਕੇ ਉਹਨਾਂ ਨੂੰ ਪੁੱਛੋ ਕਿੱਦਣ ਅਸੀਂ ਲੈਣ ਆਈਏ, ਨਾਲੇ ਜੋ ਲੀੜਾ ਲਾੜਾ ਵਾ ਲਿਆਉਣਾ ਪੈਣਾ ਵਾ, ਲਾਉਣਾ ਨੀਗਾ ਤੇ ਸਹੁਰਿਆਂ ਨੂੰ।
ਕੋਈ ਨਹੀਂ ਮੰਮੀ, ਇੱਕ ਅੱਧੇ ਦਿਨ ਚ ਧੁੱਪ ਲੱਗਦੀ ਆ ਤੇ ਤੁਸੀਂ ਮੇਰੇ ਨਾਲ ਚੱਲੋ ਤੇ ਸ਼ਹਿਰੋਂ ਜਿੱਦੇ ਕੁ ਕੱਪੜੇ ਲਿਆਉਣੇ ਆ ਉਹ ਕੱਪੜਾ ਜਿਹੜਾ ਲੈ ਕੇ ਫਿਰ ਦੇ ਆਵਾਂਗੇ, ਨਾਲੇ ਮਿਲ ਕੇ ਰਵਾਂਗੇ।
ਆਹੋ ਚੱਲ ਦੇਣ ਗਿਆ ਨੂੰ ਤਾਂ ਕੋਈ ਗੱਲ ਨਹੀਂ, ਲੈ ਓਦਾਂ ਹੀ ਲੈ ਆਵਾਂਗੇ, ਪਰ ਜਦੋਂ ਘਰੋਂ ਲੈਣ ਆਉਣਗੇ ਫੇਰ ਤਾਂ ਦੇਣੇ ਪੈਣੇ ਕਿ ਨਹੀਂ? ਤੇ ਘਰ ਲਿਆਂਦੇ ਹੋਣਗੇ ਫੇਰ ਹੀ ਆ।
ਆਹੋ, ਦੇਣੇ ਪੈਣੇ ਆ।
ਨਾਲੇ ਇਹ ਆ ਵੀ ਰਸਮਾਂ ਕਰਨੀਆਂ ਜਿਹੜੀਆਂ ਤੇ ਕਰਨੀਆਂ, ਮੀਂਹ ਵੱਲ ਥੋੜੀ ਵੇਖਣਾ।
ਆਹ ਤੇ ਗੱਲ ਹੈਗੀ ਆ।
ਰਹਿਣ ਦੋ ਰਸਮਾਂ ਰੁਸਮਾਂ, ਕੋਈ ਲੋੜ ਨਹੀਂ ਹੈਗੀ ਰਸਮਾਂ ਕਰਨ ਦੀ।
ਕੀ ਹੋ ਗਿਆ ਹੁਣ?
ਕੀ ਹੋਇਆ ਵਾ?
ਹੋਣਾ ਕੀ, ਚੜਾਤਾ ਚੰਦ ਤੁਹਾਡੀ ਲਾਡਲੀ ਨੇ।
ਨੀ ਕੀ ਹੋਇਆ ਵਾ?
ਕਹਿੰਦੀ ਆ ਮੇਰੇ ਹੱਥ 'ਚ ਜਾਂਦੇ ਕਿਤਾਬ ਫੜਾ ਦਿਓ। ਉਹਦੀ ਸੱਸ ਦਾ ਫੋਨ ਆਇਆ ਸੀ, ਕਹਿੰਦੀ ਵੀ ਮੇਰੇ ਕੋਲ ਨਹੀਂ ਇਹ ਪੜਾਈ ਜਾਂਦੀ, ਆਣ ਕੇ ਤੈਨੂੰ ਤੁਸੀਂ ਪੜਵਾ ਲਓ। ਮੰਮੀ ਇਸ ਕਰ ਉਹਨਾਂ ਦੇ ਮੁਤਾਬਿਕ ਚੱਲਣਾ ਪੈਂਦਾ, ਥੋੜਾ ਜਿਹਾ ਉਹਨਾਂ ਦਾ ਵਿਹਾਰ ਵਹਿੰਦੀ, ਮਹੀਨਾ ਖੰਡ ਖਲੋ ਜਾਂਦੀ, ਫਿਰ ਹੌਲੀ ਜਿਹੀ ਨਾਲ ਉਹਨਾਂ ਨੂੰ ਕਹਿ ਦਿੰਦੀ ਵੀ ਮੈਨੂੰ ਪੜ੍ਹਨੇ ਪਾ ਦਿਓ, ਜਾਂਦਾ ਹੀ ਆਂਦੀ ਆ ਵੀ ਮੈਨੂੰ PhD ਕਰਾ ਦਿਓ। ਏਦਾਂ ਤੇ ਨਹੀਂ ਗੱਲਾਂ ਬਣਦੀਆਂ।
ਅੱਛਾ ਤੇ ਮੇਰੀ ਗੱਲ ਸੁਣ, ਇਹਦੇ ਵਿੱਚ ਚੰਦ ਵਾਲੀ ਕਿਹੜੀ ਗੱਲ ਵਾ? ਜਦੋਂ ਅਸੀਂ ਉਹਨਾਂ ਨਾਲ ਪਹਿਲਾਂ ਗੱਲ ਕੀਤੀ ਆ ਤੇ ਫੇਰ ਕਾਹਦੀ ਗੱਲ, ਫੇਰ ਲੜਾਈ ਵਾਲੀ ਕਿਹੜੀ ਗੱਲ ਸੀ?
ਉਹ ਮੰਮੀ ਗੱਲ ਤੇ ਇਹ ਆ ਕਿ ਜੇ ਹੁਣ ਗਈ ਉਹਨਾਂ ਦੇ 100 ਤੌਰ ਤਰੀਕੇ ਆ, ਕੋਈ ਆਂਢ ਗੁਆਂਢ ਵੇਖਣਾ ਹੁੰਦਾ, ਕੋਈ ਰਿਸ਼ਤੇਦਾਰ ਹੁੰਦਾ ਤੇ 10 20 ਦਿਨ ਰੁਕ ਜਾਂਦੀ, ਇਹਨਾਂ ਨੂੰ ਜਾਂਦੇ ਕਾਹਲੀ ਪੈ ਗਈ ਆ।
ਕਾਹਲੀ ਤੇ ਪਈ ਪਈ ਆ, ਲੜਾਈ ਪਾਈ ਆ ਵੀ ਪਹਿਲਾਂ ਮੇਰਾ ਦਾਖਲਾ ਕਰਾਓ, ਭਾਵੇਂ ਕੋਈ ਆ ਜੇ ਨਾ ਆ ਜੇ ਉਹਨੂੰ ਕੋਈ ਮਤਲਬ ਨਹੀਂ। ਉਹ ਮੰਮੀ ਲੋਕੀ ਮੂੰਹ ਵੇਖਣ ਆਉਂਦੇ ਹੀ ਹੁੰਦੇ ਆ, ਸਲਾਮੀਆਂ ਪਾਉਣ ਆਉਂਦੇ ਹੁੰਦੇ। ਇਹਦਾ ਤੇ ਕੀ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਜੋ ਕੋ ਇੱਥੇ ਕਰਦੀ ਉਹ ਕਿੱਤਾ ਉੱਥੇ ਫੜ ਲਿਆ ਇਹਨੇ।
ਹਾਏ ਹਾਏ, ਇੱਥੇ ਕਿਹੜੀ ਲੜਾਈ ਕਰਦੀ ਸੀ ਜਾਂ ਮਾੜੀ ਚੰਗੀ ਕਿਸੇ ਨੂੰ ਕਹਿੰਦੀ ਸੀ?
ਇੱਥੇ ਵੀ ਪੜ੍ਹਾਈ ਦਾ ਹੀ ਰੌਲਾ ਸੀ ਤੇ ਉੱਥੇ ਵੀ ਜਾ ਕੇ ਹੁਣ ਪੜ੍ਹਾਈ ਦਾ ਰੌਲਾ ਪਾਤਾ ਵੀ ਬੰਦਾ ਤੋਂ ਖਲੋਵੇ ਤੇ ਸਹੀ, ਮਹੀਨਾ ਖੰਡ ਤੇ ਪਰੌਣੇ ਨਹੀਂ ਉਹਨੂੰ ਹਟਦੇ।
ਤੇ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਤੂੰ ਗੱਲ ਕਰ ਲਾ, ਤੇ ਉਦੋਂ ਤੂੰ ਵੀ ਆਨਾ ਵੀ ਇਹਨੇ ਗੱਲ ਕਰ ਲਈ।
ਉਹ ਮੰਮੀ, ਗੱਲ ਤੇ ਚਲੋ ਜਿਹੜੀ ਕੀਤੀ ਕੀਤੀ ਆ, ਪਰ ਇਹਨੂੰ ਵੀ ਹੌਸਲਾ ਚਾਹੀਦਾ। 100 ਅਗਲੇ ਰਿਸ਼ਤੇਦਾਰਾਂ ਦੇ ਆਉਣਾ ਜਾਣਾ ਮੇਲ ਗੇਲ ਹੁੰਦਾ ਵਾ, ਕਦੀ ਕੇ ਨਾਨਕੇ ਆ, ਕਦੀ ਕੇ ਮਾਸੀ ਭੂਆ ਕੋਲ ਚੱਲ ਗਏ। ਹੁਣ ਇਹ ਥੋੜੀ ਕਿ ਅੱਜ ਗਈ, ਸਵੇਰੇ ਕਹਿੰਦੇ ਮੈਨੂੰ ਦਾਖਲਾ ਕਰਾ ਦਿਓ, ਏਦਾਂ ਕਰਾਉਂਦੇ ਆ। ਅਗਲੇ ਦਾ ਵੀ ਹਿਸਾਬ ਕਿਤਾਬ ਸਾਨੂੰ ਵੇਖਣਾ ਪੈਣਾ ਵਾ।
ਹੱਕ ਹਾਂ।
ਹੁਣ ਜੇ ਅਸੀਂ ਜ਼ੋਰ ਜ਼ੋਰ ਪਾਈ ਜੇ ਕਿ ਕਰਾ ਦਿਓ, ਕਰਾ ਦਿਓ।
ਹੱਕ
ਕਸੂਰਾਂ ਸਾਰੀਆਂ ਤੁਹਾਡੀਆਂ ਵਾ। ਉਹ ਪਹਿਲੇ ਦਿਨ ਨਹੀਂ ਤੁਸੀਂ ਆਪਣੀ ਭੈਣ ਨੂੰ ਵਰਜਿਆ ਹੈਗਾ।
ਲੈ
ਆ ਹੁਣ ਕਸੂਰਾਂ ਤਾਂ ਸਾਰੀਆਂ ਮੇਰੀਆਂ ਹੀ ਆ, ਨੱਕ ਗੋਡੇ ਰਗੜਨ ਨੂੰ ਮੈਂ ਜੂ ਹੈਗਾ ਉੱਥੇ। ਹੁਣ ਬਹੁਤੀਆਂ ਗੱਲਾਂ ਨਾ ਕਰ, ਸੱਸ ਦੀ ਕੀ ਕਹਿੰਦੀ, ਇਹ ਗੱਲ ਕਰ ਮੇਰੇ ਨਾਲ।
ਸੱਸ ਆਂਦੀ ਹੈ ਵੀ ਇੱਥੇ ਆਓ ਤੇ ਫੈਸਲਾ ਕਰਾ ਕੇ ਜਾਓ।
ਲੈ।
ਧੀਏ, ਫੈਸਲਾ ਕਾਹਦਾ ਕਰਾਉਣਾ ਵਾ? ਤੂੰ ਜਾ ਕੇ ਤੇ ਪੂਨਮ ਨੂੰ ਸਮਝਾ, ਕੋਈ ਗੱਲ ਨਹੀਂ, ਮੰਨ ਲੈਣੀ ਉਹਨੇ ਤੇਰੀ ਵੀ 2-4 ਦਿਨ ਰਹਿਣ ਦੇ, 10 ਦਿਨ, ਮਹੀਨਾ, ਕੋਈ ਗੱਲ ਨਹੀਂ, ਬਾਅਦ ਚ ਚੱਲ ਜੂਗੀ ਸਕੂਲੇ। ਪਰ ਉਹਨਾਂ ਨੂੰ ਵੀ ਸਮਝਾ ਵੀ ਜੇ ਅਸੀਂ ਤੁਹਾਡੇ ਨਾਲ ਗੱਲ ਕੀਤੀ ਤੇ ਤੁਸੀਂ ਉਹਨੂੰ ਸਕੂਲੇ ਪਾਓ, ਕਾਲਜ ਪਾਓ ਉਹਨੂੰ।
ਮੰਮੀ, ਇਹ ਤੇ ਆਪਾਂ ਮੈਂ ਤੇ ਗੱਲ ਕਰ ਲੂੰਗੀ, ਪਰ ਬੰਦੇ ਦਾ ਆਪਣਾ ਵੀ ਖੋਪੜ ਕੰਮ ਕਰਨਾ ਚਾਹੀਦਾ ਨਾ ਵੀ ਮੈਂ ਕੀ ਕਰਨ ਡੈ ਪਈ ਆ। ਕੜਾਹ ਬਣਾਉਣ ਦੀ ਬਜਾਏ ਮੈਨੂੰ ਆਂਦੀ ਵੀ ਮੈਨੂੰ ਕਿਤਾਬ ਫੜਾ ਦੇ, ਆਂਦੀ ਏਦਾਂ ਨੀ ਗੱਲ ਬਣਨੀ। ਉਹਦੀ ਸੱਸ ਤੇ ਗੁੱਸੇ 'ਚ ਹੀ ਬੜੀ ਸੀ। ਮੈਂ ਤੇ ਆਪ ਹੈਰਾਨ ਕਿਤੇ ਪੁੱਠਾ ਸਿੱਧਾ ਕਦਮ ਹੀ ਨਾ ਉਹਦੀ ਸੱਸ ਚੁੱਕ ਲੇ।
ਉਹ ਚੱਲ ਮੰਮੀ, ਕੋਈ ਨਹੀਂ, ਹੁਣ ਮਿੰਤਾਂ ਤਰਲੇ ਕੱਢਣ ਮੈਂ ਜੂ ਹੈਗਾ, ਮੈਂ ਮਿੰਤਾਂ ਤਰਲੇ ਕੱਢੂੰ ਜਾ ਕੇ, ਸਮਝਾਵਾਂਗੇ ਕੋਈ ਨਹੀਂ ਉਹਦੀ ਸੱਸ ਨੂੰ, ਤੁਸੀਂ ਟੈਨਸ਼ਨ ਨਾ ਲਓ।
ਚੱਲ ਪੁੱਤ, ਕਿਹੜਾ ਉਹ ਗੱਲ ਵੀ ਦਿਨ ਕਿਹੜੀ ਤੇ ਰਾਤ ਕਿਹੜੀ, ਕਾਹਲੀ ਉਹ ਵੀ ਕਿਉਂ ਇੰਨੀ ਪੈ ਗਈ? ਪਿਆਰ ਨਾਲ ਸਮਝਾ ਲੈਂਦੀ।
ਮੰਮੀ, ਗੱਲ ਇਹ ਵਾ, ਗਲਤੀਆਂ ਤੇ ਮੇਰੀਆਂ। ਪੂਨਮ ਨੂੰ ਮੈਂ ਉਹ ਭੂਏ ਚੜਾਇਆ ਸੀ, ਮੈਂ ਆਖਣਾ ਪੜ੍ਹ ਲਾ ਪੜ੍ਹ ਲਾ, ਪਰ ਉਹ ਕਿਤੇ ਹੁਣ ਉੱਥੇ ਫੜ ਲਏ ਜਾ ਕੇ। ਬੰਦਾ ਥੋੜੀ ਬਹੁਤੀ ਸੋਚ ਕਰੇ ਵੀ ਇਹ ਪੇਕਿਆਂ ਦਾ ਘਰ ਨਹੀਂ ਆ, ਸਹੁਰਿਆਂ ਦਾ ਘਰ ਆ। ਹਰ ਇੱਕ ਦਾ ਆਪਣਾ ਆਪਣਾ ਸੁਭਾਅ ਹੁੰਦਾ ਵਾ।
ਚੱਲ ਪੁੱਤ, ਕਾਹਲੀ ਨਾ ਪੈ, ਗੁੱਸਾ ਨਾ ਇੰਨਾ ਕਰ। ਅਜੇ ਨਵੀਂ ਸਵੀਂ ਉਹਨਾਂ ਦੇ ਘਰ ਗਈ, ਉਹਨਾਂ ਦੇ ਤੌਰ ਤਰੀਕੇ ਹੌਲੀ ਹੌਲੀ ਉਹਨੂੰ ਪਤਾ ਲੱਗਣਾ ਵਾ। ਇੰਨੇ ਨਾ ਕਾਹਲੇ ਪਾਓ, ਬਹਿ ਕੇ ਉਹਨੂੰ ਸਮਝਾਓ, ਨਾ ਖਲਾਰਾ ਬਹੁਤਾ ਪਾਓ।
ਮੰਮੀ, ਇੱਥੇ ਤਾਂ ਅਸੀਂ ਹੋਰ ਸਲਾਹਾਂ ਕਰੀ ਜਾਂਦੇ ਆ ਕਿ ਉਹਨੂੰ ਮਿਲ ਜਾਣਾ ਵਾ, ਕੱਪੜੇ ਖੜਨੇ ਆ, ਉੱਥੇ ਤਾਂ ਨਵਾਂ ਹੀ ਸਿਆਪਾ ਪੈ ਗਿਆ ਵਾ।
ਆ
ਉਹ ਤਾਂ ਗੱਲਾਂ ਵਾ। ਉਹ ਜਿੱਥੇ ਚਾਈ ਮਲਾਈ ਜਾਣਾ ਸੀ, ਹੁਣ ਉੱਥੇ ਐਦਾਂ ਜਾਣਾ ਜੇ। ਕਿੱਡੇ ਸੋਹਣੇ ਲੱਗਾਂਗੇ ਅਸੀਂ, ਨਾਲੇ ਲੋਕੀ ਸਾਡੇ ਵੱਲ ਵੇਖਣਗੇ ਵੀ ਫੈਸਲਾ ਕਰਾਉਣ ਆਏ ਇਹਨਾਂ ਦਾ।
ਉਹ ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ, ਤਿਆਰ ਹੋ ਫਿਰ, ਜਾਣਾ ਤੇ ਪੈਣਾ ਹੀ ਆ। ਟਾਈਮ ਨਾਲ ਜਾਈ ਤੇ ਟਾਈਮ ਨਾਲ ਮੁੜਨ ਵਾਲੇ ਬਣਾਂਗੇ ਮੁੜ ਕੇ।
ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ।
ਮੈਂ ਤਾਂ ਕਹਿੰਦੀ ਮੰਮੀ ਨੂੰ ਨਾਲ ਖੜੋ, ਮੰਮੀ ਨੂੰ ਵੀ ਪਤਾ ਲੱਗੇ।
ਉਹ ਮੰਮੀ ਨੂੰ ਸਿਆਣੀ ਬਣਨ ਨੂੰ ਕਿੱਥੇ ਖੜਨਾ ਵਾ, ਆਪ ਜਾਂਦੇ ਆ। ਪਹਿਲੀ ਵਾਰੀ ਜਾਣਾ ਕੁੜਮਾ ਜਾਮਾ ਤੇ ਮੰਮੀ ਦੀ ਬੇਇੱਜ਼ਤੀ ਕਰਾਉਣੀ ਜਾ ਕੇ ਉੱਥੇ ਹੁਣ।
ਤੁਸੀਂ ਨਾ ਨਾਲੇ ਬੇਇੱਜ਼ਤੀ ਕਰਾਉਣੀ, ਨਾਲੇ ਪੁੱਤ ਮੈਂ ਲੀੜਾ ਲੱਤਾ ਲੈ ਕੇ ਜਾਊਂ, ਮੈਂ ਏਦਾਂ ਖਾਲੀ ਹੱਥ ਜਾਂਦੀ ਚੰਗੀ ਲੱਗਦੀ ਆ? ਅਜੇ ਤੂੰ ਚੱਲ ਹੁਣ ਤੈਨੂੰ ਫੋਨ ਕੀਤਾ ਤੇ ਤੂੰ ਚੱਲ ਜਾਏਗੀ, ਤੇਰੇ ਤੇ ਰਿਸ਼ਤੇਦਾਰ ਵਾ ਤੇ ਤੂੰ ਗੱਲਬਾਤ ਕਰ ਲੇਗੀ, ਤੇ ਮੈਂ ਉੱਥੇ ਗੱਲਬਾਤ ਕੀ ਕਰਨੀ?
ਜਾ ਤਿਆਰ ਹੋ।
ਆ ਜਾਓ ਤੁਸੀਂ ਵੀ ਫਿਰ।
ਆਉਣਾ ਵਾ।
ਮੈਨੂੰ ਨਾ ਆਹ ਹੀ ਗੱਲਾਂ ਤੋਂ ਡਰ ਆਉਂਦਾ ਹੈ ਤੇ ਉਹੋ ਹੀ ਹੋਈਆਂ ਫੇਰ।
ਉਹ ਮੰਮੀ, ਇਹ ਗੱਲ ਦੀ ਇਹਨੂੰ ਪਰੇਸ਼ਾਨੀ ਆ।
ਮੈਨੂੰ ਤਾਂ
ਤੂੰ ਦੱਸ ਅਸੀਂ ਕਿਹੜੀਆਂ ਗੱਲਾਂ ਕਰਦੇ, ਉਥੋਂ ਕਿਹੜਾ ਫੋਨ ਆ ਗਿਆ।
ਮੈਨੂੰ ਇੰਨੀ ਚਿੰਤਾ ਲੱਗ ਗਈ ਘੜੀ ਚੋਂ ਦੀ, ਅੱਗੇ ਮੇਰਾ ਮਨ ਨਹੀਂ ਖਲੋਂਦਾ, ਫਿਟੂ ਫਿਟੂ ਕਰਦਾ ਸੀ, ਮਨ ਰੋਈ ਜਾਂਦਾ ਸੀ ਤੇ ਮੈਂ ਉਹ ਗੱਲ ਮਸਾਂ ਮਨ ਬੰਨਿਆ ਵੀ ਸ਼ੁਕਰ ਮਾਲਕਾ ਕਿਤੇ ਕੁੜੀ ਆਪਣੇ ਘਰ ਵਸੇ ਰਸੇ ਆ, ਰਾਤੋਂ ਦਿਨ ਨਹੀਂ ਚੜਿਆ ਤੇ ਫੇਰ ਸੁਨਾ ਆ ਗਿਆ।
ਪਰ ਮੰਮੀ, ਇੱਕ ਗੱਲ ਦਾ ਮੈਂ ਹਿਸਾਬ ਲਾਇਆ ਵਾ, ਤੁਹਾਨੂੰ ਮੈਂ ਕੱਲ ਵੀ ਕਹੇ ਨਾ ਰੋ, ਤੂੰ ਵੀ ਬਲੱਛਣ ਪੁਣਾ ਕਰਨ ਨੂੰ ਹਟੇ ਨਹੀਂ।
ਵੇ ਬਲੱਛਣ ਪੁਣਾ ਕਾਹਦਾ, ਤੈਨੂੰ ਇਹ ਜਿਹੀਆਂ ਗੱਲਾਂ ਦਾ ਕੀ ਪਤਾ? ਮਾਵਾਂ ਦੇ ਦਿਲ ਹੁੰਦੇ, ਮਾਵਾਂ ਕੋ ਨਹੀਂ ਜਰਿਆ ਜਾਂਦਾ ਵਿਛੋੜਾ ਧੀਆਂ ਪੁੱਤਾਂ ਦਾ। ਤੂੰ ਤਾਂ ਐ ਕਹਿਤਾ ਨਾ ਝੱਟ, ਤੁਹਾਨੂੰ ਇਹ ਜਿਹੀਆਂ ਗੱਲਾਂ ਦਾ ਨਹੀਂ ਕਾਕਾ ਪਤਾ।
ਮੰਮੀ, ਇਹ ਕਿਹੜੀ ਕਾਲੇ ਪਾਣੀ ਕੱਢਤੀ ਆ, ਨਾਲ ਦੇ ਪਿੰਡ ਵਾ, 10 ਮਿੰਟ ਦਾ ਰਾਹ ਵਾ ਸਾਰੇ।
ਭਾਵੇਂ ਦਹਾਂ ਦਾ ਤੇ ਭਾਵੇਂ ਪੰਜਾਂ ਦਾ, ਪਰਾਈ ਤਾਂ ਹੋਈ ਗਈ ਨਾ। ਹੁਣ ਮਰਜ਼ੀ ਨਾਲ ਲਿਆ ਨਹੀਂ ਸਕਦੇ, ਮਰਜ਼ੀ ਨਾਲ ਜਾ ਕੇ ਉਹਨੂੰ ਕਹਿ ਨਹੀਂ ਸਕਦੇ ਕੋਈ ਵੀ। ਇਸੇ ਗੱਲ ਦਾ ਮੈਨੂੰ ਡਰ ਸੀ ਤੇ ਉਹੀ ਗੱਲ ਫੇਰ ਹੋ ਗਈ ਆ। ਮੇਰਾ ਜਿਹੜੀ ਗੱਲ ਤੋਂ ਮਨ ਡਰਦਾ ਸੀ ਤੇ ਉਹ ਗੱਲ ਹੋ ਗਈ।
ਚਲੋ ਹੁਣ ਬੀਪੀ ਨਾ ਵਧਾ ਲਿਓ, ਜਾਨਾ ਵਾ ਮੈਂ ਤਿਆਰ ਹੋ ਕੇ, ਫਿਰ ਜਿਹੜੀ ਗੱਲਬਾਤ ਹੁੰਦੀ ਤੁਹਾਨੂੰ ਦੱਸਦਾ ਆਣ ਕੇ।
ਜਾਓ ਪਤਾ ਕਰਕੇ ਉਹ ਕੀ ਆਂਦੇ ਆ ਉਹ। ਆਹ ਤਾਂ ਪਵਾੜਾ ਹੀ ਪੈ ਗਿਆ, ਕੁੜੀ ਚਾਵਾਂ ਮਲਾਵਾਂ ਨਾਲ ਵਿਆਹੀ। ਮੈਂ ਤਾਂ ਪਹਿਲਾਂ ਹੀ ਆਨੀ ਆ ਵੇਖ ਲਓ ਆ ਰਿਸ਼ਤੇਦਾਰ ਉਹ ਗੱਲ ਵੀ ਵੇਖ ਲਏ ਨੇ। ਪਹਿਲਾਂ ਕਹਿੰਦੇ ਪੜਾਵਾਂਗੇ ਪੜਾਵਾਂਗੇ, ਕੀ ਪਤਾ ਗੱਲ ਕੀਤੀ ਵੀ ਆ ਕਿ ਨਹੀਂ, ਵਿਚਲੀ ਗੱਲ ਤਾਂ ਤੁਹਾਨੂੰ ਬਾਅਦ ਚ ਹੀ ਪਤਾ ਲੱਗੂਗਾ।
ਮੰਮੀ, ਕੀ ਗੱਲ ਹੋਈ ਆ?
ਵੇ ਗੱਲ ਕੀ ਹੋਣੀ ਆ, ਇਹੋ ਕਹੀ ਜਾਂਦੀ ਮੈਨੂੰ ਪੜਾਓ ਪੜਾਓ। ਮੈਂ ਕਿਹਾ ਅਸੀਂ ਨੀ ਤੈਨੂੰ ਪੜ੍ਹਾਈ ਕਰਾਉਣੀ, ਤੇ ਮੂੰਹ ਵੱਟ ਕੇ ਤੇ ਮੈਂ ਕਦੀ ਆਉਣ ਨੂੰ ਤੇ ਕਦੀ ਐਂ ਤੁਰੀ ਫਿਰਦੀ ਆ। ਮੈਂ ਇਹਨੂੰ ਹੁਣ ਭੂਏ ਚੜਾ ਲਾ। ਆਂਦੀ ਤੇਰੀ ਤੇ ਗੱਲ ਹੋਈ ਆ ਮੇਰੇ ਪੇਕਿਆਂ ਨਾਲ। ਮੈਂ ਕਿਹਾ ਮੇਰੀ ਕੋਈ ਗੱਲ ਨਹੀਂ ਹੋਈ, ਮੈਂ ਨਾਲ ਫੋਨ ਕੀਤਾ, ਮੈਂ ਇੱਥੇ ਆਓ ਤੇ ਮੇਰੀ ਗੱਲ ਸੁਣੋ।
ਤੇ ਤੁਸੀਂ ਫੋਨ ਨਹੀਂ ਸੀ ਨਾ ਕਰਨਾ ਅਜੇ? ਨਵਾਂ ਨਵਾਂ ਤੁਹਾਨੂੰ ਪਤਾ ਅਜੇ ਨਵਾਂ ਨਵਾਂ ਕੰਮ ਆ ਤੇ ਫੋਨ ਨਹੀਂ ਸੀ ਕਰਨਾ ਚਾਹੀਦਾ ਤੁਹਾਨੂੰ।
ਵੇ ਕਿਉਂ ਵੇ ਕਿਉਂ ਨਹੀਂ ਕਰਨਾ? ਨਵਾਂ ਨਵਾਂ ਕੰਮ ਆ ਤੇ ਭੂਏ ਚੜਾਉਣੀ ਆ? ਮੈਂ ਤਾਲੂ ਤੇ ਚੜਾ ਲੈਣੀ ਹੋਣੀ ਆ।
ਫਿਰ ਵੀ ਮੰਮੀ ਤੁਹਾਨੂੰ ਸੋਚਣਾ ਚਾਹੀਦਾ ਹੈਗਾ।
ਕੋਈ ਗੱਲ ਨਹੀਂ, ਆਉਂਦੇ ਹੋਣੇ ਆ, ਕਰਦੀ ਆ ਉਹਨਾਂ ਨਾਲ ਸਾਰੀ ਗੱਲ। ਮੈਨੂੰ ਨੀ ਵਾਰਾ ਖਾਂਦਾ ਇਹ ਕੰਮ।
ਨਹੀਂ ਮੰਮੀ, ਕੀ ਉਹਨਾਂ ਨਾਲ ਗੱਲ ਕਰੋਗੇ? ਆਂਢ ਗੁਆਂਢ ਕੀ ਕਹੂਗਾ ਵੀ ਹਜੇ ਕੱਲ ਮੁੰਡਾ ਵਿਆਹੁੰਦੇ ਫਿਰਦੇ ਸੀ, ਅੱਜ ਪੰਚਾਇਤਾਂ ਵੀ ਸੱਦਣ ਲੱਗ ਗਿਆ ਵੀ ਇਹਨਾਂ ਨੂੰ ਨੂੰਹ ਧੀ ਰੱਖਣੀ ਨਹੀਂ ਆਈ।
ਨੀ ਮੈਂ ਨੀ ਮੈਨੂੰ ਆਂਢ ਗੁਆਂਢ ਦਾ ਡਰ ਨੀਗਾ ਪਿਆ ਤੇ ਤੂੰ ਬਹੁਤੀ ਸਿਆਣੀ ਨਾ ਬਣ। ਨੂੰਹ ਨਹੀਂ ਰੱਖਣੀ ਆਈ, ਨੂੰਹ ਨੂੰ ਮੈਂ ਕੀ ਗੱਲ ਘਰੋਂ ਕੱਢਣ ਡਈ ਆ?
ਪਰ ਫਿਰ ਵੀ ਮੰਮੀ ਤੁਹਾਨੂੰ ਨਹੀਂ ਅਜੇ ਇੰਨਾ ਬੋਲਣਾ ਨਹੀਂ ਚਾਹੀਦਾ ਤੇ ਫੋਨ ਨਹੀਂ ਲਾਉਣਾ ਚਾਹੀਦਾ ਉਹਦੇ ਪੇਕੇ।
ਆ ਵੀਰ ਵੇਖ ਲਓ।
ਵੇ ਮੈਂ ਇਦਾਂ ਹੀ ਬੋਲਣਾ ਵਾ, ਮੈਨੂੰ ਕਿਹਦਾ ਡਰ ਨੀਗਾ ਪਿਆ, ਨਾ ਤੁਹਾਡਾ ਦੋਵਾਂ ਭੈਣ ਭਰਾਵਾਂ ਦਾ ਤੇ ਨਾ ਉਹਦੇ ਪੇਕਿਆਂ ਦਾ।
ਮੰਮੀ, ਏਦਾਂ ਗੱਲ ਵੱਧਦੀ ਵੱਧ ਜਾਣੀ ਆ, ਘਰ ਖਰਾਬ ਹੋ ਜਾਣਾ ਵਾ ਤੇ ਮੁੜ ਕੇ ਹੱਥ ਕੁੱਖ ਨਹੀਂ ਆਉਣਾ।
ਉਹ ਵੇਖੀ ਜਾਊਗੀ, ਖਰਾਬ ਹੋਊਗਾ ਤੇ ਹੋ ਹੀ ਜਾਣਾ ਵਾ। ਐਡਾ ਮੈਂ ਡਰ ਡਰ ਕੇ ਨਹੀਂ ਰਹਿਣ ਲੱਗੀ।
ਲੈ ਵੀਰ, ਸਮਝਾ ਲਾ ਮੰਮੀ ਨੂੰ। ਮੈਂ ਤੈਨੂੰ ਲੈ ਕੇ ਆਈ ਸੀ ਤੇ ਤੈਨੂੰ ਵੀ ਮੋਹਰੇ ਕੋਈ ਮੰਮੀ ਜਾਣ ਕੇ ਗੱਲ ਨਹੀਂ ਆਉਂਦੀ।
ਸਮਝਾਉਣਾ ਕੀ ਆ ਮੰਮੀ ਨੂੰ? ਮੰਮੀ ਤੇ ਬੋਲਣ ਨਹੀਂ ਦਿੰਦੀ ਕੁਛ ਤੇ।
ਵੇ ਮੈਂ ਸਮਝੀ ਆ, ਮੈਨੂੰ ਸਮਝਾਉਣ ਦੀ ਕੋਈ ਲੋੜ ਨਹੀਂ, ਠੀਕ ਆ ਨਾ?
ਇੱਕ ਗੱਲ ਕਹੀ ਤੇ ਗਾੜੀਓਂ ਚਾਰ ਸੁਣਾਉਣ ਡਈ ਆ ਤੇ ਅਸੀਂ ਇਹਨੂੰ ਕੀ ਸਮਝਾਉਣਾ ਵਾ?
ਮੈਂ ਇਦਾਂ ਹੀ ਕਰਦੀ ਆ, ਠੀਕ ਵਾ ਨਾ? ਮੈਨੂੰ ਜਿਹੜੇ ਕੰਮ ਨਹੀਂ ਕਰਨ ਵਾਲੇ ਉਹ ਮੈਨੂੰ ਨਹੀਂ ਚੰਗੇ ਲੱਗਦੇ ਤੇ ਨਾ ਉਹ ਮੈਂ ਹੋਣ ਹੀ ਦੇਣੇ ਆ।
ਕੀ ਦੱਸ ਵੀਰ, ਜੇ ਦਾਖਲਾ ਕਰਾ ਦੋਗੇ, ਜੇ ਇੱਕ ਅੱਧੀ ਕਲਾਸ ਕਰ ਲੂਗੀ ਤੇ ਕੀ ਪਹਾੜ ਡਿੱਗ ਚੱਲਿਆ ਵਾ? ਮੰਮੀ ਵੀ ਆਪਣੀ ਜਿੱਦ ਤੇ ਹੀ ਅੜ ਗਈ ਆ।
ਤੇ ਜੇ ਨਹੀਂ, ਜੇ ਇੰਨਾ ਸ਼ੌਂਕ ਹੀ ਤਾਂ ਉਦੋਂ ਕਰਕੇ ਆਉਂਦੀ।
ਚੱਲ ਜੇ ਨਹੀਂ ਵੀ ਪੜਾਉਣਾ ਸੀ ਤਦ ਵੀ ਕੋਈ ਗੱਲ ਨਹੀਂ ਸੀ, ਪਰ ਪਿਆਰ ਨਾਲ ਕਹਿ ਲੈਂਦੇ।
ਆਪੇ ਸਮਝੀ ਜਾਣਾ ਸੀ ਉਹਨੇ।
ਮੇਰੇ ਚ ਪਿਆਰ ਹੈ ਨਹੀਂ, ਠੀਕ ਹੈ ਨਾ?
ਤੈਨੂੰ ਪਤਾ ਹੀ ਆ ਮੰਮੀ ਦਾ ਕਿੱਦਾਂ ਕੁ ਵਾ, ਜਿੰਨਾ ਕੁ ਆਪਣੇ ਨਾਲ ਪਿਆਰ ਚ ਰਹਿਣਾ ਓਨਾ ਹੀ ਉਹਦੇ ਨਾਲ ਰਹਿਣਾ।
ਬਲਜੀਤ, ਜੇ ਇਹਨੂੰ ਇੰਨਾ ਹੀ ਸ਼ੌਂਕ ਸੀ ਪੜ੍ਹਾਈ ਕਰਨ ਦਾ ਤੇ ਪੜ੍ਹਾਈ ਕਰਾ ਕੇ ਤੇ ਫੇਰ ਤੁਸੀਂ ਇਹਦਾ ਵਿਆਹ ਕਰਦੇ। ਤੁਸੀਂ ਇਹਦਾ ਵਿਆਹ ਕਿਉਂ ਕਰ ਦਿੱਤਾ ਵਾ? ਇੱਥੇ ਕਲੇਸ਼ ਪਾ ਕੇ ਬੈਠੀ ਆ ਵੀ ਮੈਨੂੰ ਪੜ੍ਹਾਓ, ਮੈਨੂੰ ਪੜ੍ਹਾਓ, ਇਹੋ ਕੁਝ ਕਰਦੀ ਰਹਿੰਦੀ ਆ ਸਾਰਾ ਦਿਨ। ਸਾਡੇ ਕੋਲ ਨਹੀਂ ਪੜ੍ਹਾਇਆ ਜਾਂਦਾ।
ਮਾਸੀ ਜੀ, ਕੋਈ ਗੱਲ ਨਹੀਂ, ਇਹਨੇ ਨਾਰਾਜ਼ ਨਾ ਹੋ, ਗੁੱਸੇ ਨਾ ਹੋ, ਸਮਝਾ ਲੈਣੀ ਆ ਮੈਨੂੰ।
ਕੀ ਤੂੰ ਇਹਨੂੰ ਸਮਝਾਵੇਂਗੀ? ਜੇ ਕੋਈ ਸਮਝਣ ਵਾਲਾ ਹੋਵੇ ਤੇ ਉਹ ਹੀ ਸਮਝਦਾ ਵਾ। ਇਹ ਸਮਝਣ ਵਾਲੀ ਹੈਗੀ ਆ ਵੀ ਜਿਹਨੇ ਸਮਝ ਜਾਣਾ ਆ? ਵੇਖੋ ਭਾਈ, ਅਸੀਂ ਨੀ ਗਾ ਇਹਨੂੰ ਰੱਖਣਾ। ਜਦੋਂ ਅਸੀਂ ਪੜ੍ਹਾਈ ਪੂਰੀ ਕਰਾ ਲੋਗੇ ਨਾ ਤੇ ਫੇਰ ਅਸੀਂ ਸੋਚਾਂਗੇ ਵੀ ਲਿਆਉਣਾ ਕਿ ਨਹੀਂ ਇਹਨੂੰ ਲਿਆਉਣਾ।
ਮਾਸੀ ਜੀ, ਇੰਨੇ ਗਰਮ ਨਾ ਹੋ, ਕੋਈ ਗੱਲ ਨਹੀਂ, ਇਹਨੂੰ ਮੈਂ ਆਪੇ ਸਮਝਾ ਲੂੰਗੀ।
ਸਮਝਾ ਲਾ ਜੇ ਤੇਰੇ ਕੋਲ ਸਮਝਦੀ ਆ।
ਚੱਲ ਪੂਨਮਾ।
ਠੀਕ ਹੈ ਨਾ? ਤੇ ਮੈਨੂੰ ਨਹੀਂ ਉਹ ਇਦਾਂ ਦੇ ਕੰਮ ਚੰਗੇ ਲੱਗਦੇ।